ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਕੈਬਨਿਟ ਦੀ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤਾ ਤੀਰਾ ਝਟਕਾ, ਜੇਬ ਤੇ ਸਿੱਧਾ ਪਵੇਗਾ ਅਸਰ, ਬਿਜਲੀ ਦੀ ਯੂਨਿਟ 3 ਰੁਪਏ ਕੀਤੀ ਮਹਿੰਗੀ। ਸਾਬਕਾ ਕਾਂਗਰਸੀ ਮੰਤਰੀ ਦਰਸ਼ਨ ਬਰਾੜ ਆਪਣੇ ਬੇਟੇ ਸਮੇਤ ਕਾਂਗਰਸ 'ਚ ਮੁੜ ਹੋਏ ਸ਼ਾਮਲ। kangana ranaut ਨੇ ਆਪਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਕੀਤੀ ਟਿੱਪਣੀ, ਕਿਹਾ ਅੱਜ ਨਹੀਂ ਰਿਲੀਜ਼ ਹੋਵੇਗੀ ਫਿਲਮ, ਨਵੀਂ ਤਰੀਕ ਲੈ ਕੇ ਜਲਦ ਕਰਾਂਗੀ ਪੁਸ਼ਟੀ। ਮਾਨ ਸਰਕਾਰ ਨੂੰ ਹਾਈ ਕੋਰਟ ਨੇ ਦਿੱਤਾ ਵੱਡਾ ਝਟਕਾ, ਸਪੋਰਟ ਕੋਟੇ ਦੇ ਵਿੱਚ ਕੋਚ ਦੀ ਪੋਜੀਸ਼ਨ ਤੇ ਲਗਾਈ ਰੋਕ। ਲੁਧਿਆਣਾ ਸਤਲੁਜ ਐਕਸਪ੍ਰੈਸ ਤੇ ਲੋਕਾਂ ਨੇ ਕੀਤਾ ਪਥਰਾਵ, 4 ਸਾਲਾਂ ਬੱਚੇ ਦੇ ਸਿਰ ਤੇ ਜਾ ਕੇ ਵੱਜਿਆ ਪੱਥਰ, ਟੁੱਟੀ ਸਿਰ ਦੀ ਹੱਡੀ। ਸੁਪਰੀਮ ਕੋਰਟ ਨੇ ਜਾਰੀ ਕੀਤੀਆਂ ਨਵੀਆਂ ਹਦਾਇਤਾਂ, ਕੋਈ ਵੀ ਮੰਤਰੀ ਰਾਜਿਆਂ ਮਹਾਰਾਜਿਆਂ ਵਰਗਾ ਵਿਵਹਾਰ ਨਹੀਂ ਕਰੇਗਾ। ਪੰਜਾਬ ਨੈਸ਼ਨਲ ਬੈਂਕ ਗ੍ਰਾਹਕਾਂ ਲਈ ਵੱਡੀ ਖਬਰ, ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਨਿਯਮਾਂ 'ਚ ਕੀਤੇ ਵੱਡੇ ਬਦਲਾਅ। bhagwant mann ਨੇ ਕੀਤੀ ਟਿੱਪਣੀ, ਬੇਅਦਬੀ ਮਾਮਲੇ ਦੇ ਮੁਲਜ਼ਮ ਜਲਦ ਹੋਣਗੇ ਸਲਾਖਾਂ ਦੇ ਪਿੱਛੇ। ਲਿਸਟ ਆਉਂਦੇ ਹੀ ਬੀਜੇਪੀ 'ਚ ਛਿੜੀ ਬਗਾਵਤ, ਐਮਐਲਏ ਸਾਬਕਾ ਮੰਤਰੀਆਂ ਤੱਕ ਲੱਗੀ ਅਸਤੀਫਿਆਂ ਦੀ ਝੜੀ। ਦੋ ਹੋਰ ਅਕਾਲੀ ਸਾਬਕਾ ਮੰਤਰੀ ਸ਼੍ਰੀ akal takht ਵਿਖੇ ਪੇਸ਼ ਹੋ ਕੇ ਪੇਸ਼ ਕੀਤਾ ਆਪਣਾ ਸਪਸ਼ਟੀਕਰਨ। ਦਿੱਗਜ ਕ੍ਰਿਕਟਰ ਨੇ ਸੰਨਿਆਸ ਤੋਂ ਬਾਅਦ ਸਿਆਸਤ 'ਚ ਮਾਰੀ ਐਂਟਰੀ, ਰਵਿੰਦਰ ਜਡੇਜਾ ਨੇ ਸੰਨਿਆਸ ਲੈਣ ਤੋਂ ਬਾਅਦ ਬੀਜੇਪੀ ਦਾ ਫੜਿਆ ਪੱਲਾ। ਪੰਜਾਬ ਦੇ 4 ਜ਼ਿਲ੍ਹਿਆਂ 'ਚ ਮੌਸਮ ਵਿਭਾਗ ਨੇ ਜਾਰੀ ਕੀਤੇ ਨਵੇਂ ਅਲਰਟ, ਆਉਣ ਵਾਲੇ ਦਿਨਾਂ 'ਚ 4 ਜ਼ਿਲ੍ਹਿਆਂ 'ਚ ਪੈ ਸਕਦੀ ਹੈ ਭਾਰੀ ਵਰਖਾ। ਅਗਨੀਵੀਰ ਲਈ ਆਈ ਚੰਗੀ ਖਬਰ, ਅਗਨੀਪਥ 'ਚ ਸਰਕਾਰ ਕਰ ਸਕਦੀ ਹੈ ਨਵੇਂ ਬਦਲਾਵ। ਜੀਓ ਕੰਪਨੀ ਨੇ 6 ਦਿਨਾਂ ਲਈ ਲੋਕਾਂ ਨੂੰ ਦਿੱਤਾ ਇੱਕ ਵੱਡਾ ਤੋਹਫਾ, 6 ਦਿਨਾਂ ਲਈ ਕੀਤੇ ਆਪਣੇ ਸਪੈਸ਼ਲ ਪਲਾਨ ਜਾਰੀ। ਲੋਕਾਂ ਲਈ ਵਰਦਾਨ ਸਾਬਿਤ ਹੋ ਰਿਹਾ ਹੈ ਆਮ ਆਦਮੀ ਪਾਰਟੀ ਦਾ ਕਲੀਨਿਕ। ਪੰਜਾਬ 'ਚ ਵਾਪਰਿਆ ਵੱਡਾ ਹਾਦਸਾ, ਆਕਸੀਜਨ ਗੈਸ ਨਾਲ ਭਰੇ 2 ਸਿਲੰਡਰ ਹੋਏ ਬਲਾਸਟ। ਭਾਰਤੀਆਂ 'ਚ ਅਮਰੀਕਾ ਜਾਣ ਦਾ ਜਨੂੰਨ ਰਿਹਾ ਹੈ ਵੱਧ, ਸਰਹੱਦਾਂ ਟੱਪਣ ਦੀ ਗਿਣਤੀ 'ਚ 5 ਗੁਣਾ ਹੋਇਆ ਵਾਧਾ। ਪੰਜਾਬ 'ਚ ਨਹੀਂ ਘਟ ਰਿਹਾ ਲੁਟੇਰਿਆਂ ਦਾ ਕਹਿਰ, ਦਵਾਈ ਲੈਂਦੇ ਜਾ ਰਹੇ ਪਿਓ ਪੁੱਤ ਤੇ ਕਰਤਾ ਹਮਲਾ, ਪੁੱਤ ਦੀ ਅੱਖਾਂ ਸਾਹਮਣੇ ਕਰ ਦਿੱਤਾ ਪਿਓ ਦਾ ਕਤਲ।
ਕਰਜ਼ੇ ਦੇ ਬੋਝ ਹੇਠਾਂ ਦਬੇ ਕਿਸਾਨਾਂ ਲਈ ਵੱਡਾ ਕਦਮ ਚੁੱਕਣ ਦੀ ਤਿਆਰੀ 'ਚ ਹੈ ਮਾਨ ਸਰਕਾਰ। sidhu moosewala ਦੀ ਹਵੇਲੀ 'ਚ ਪਹੁੰਚੇ ਕਾਂਗਰਸ ਦੇ ਮੰਤਰੀ raja warring, ਪਿਤਾ ਬਲਕੌਰ ਸਿੰਘ ਨਾਲ ਕੀਤੀ ਮੁਲਾਕਾਤ, ਕੀਤੀਆਂ ਕੁਝ ਭਾਵੁਕ ਗੱਲਾਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।